ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨੀ ਸੰਘਰਸ਼ ਜੋ ਕਿ ਪਿਛਲੇ ਤਕਰੀਬਨ 9 ਮਹੀਨਿਆਂ ਤੋਂ ਸ਼ੁਰੂ ਹੈ ਤੇ ਜਿਸ ਦੀ ਅਗਵਾਈ ਇੱਥੇ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਬਲਦੇਵ ਸਿੰਘ ਜੀ ਸਿਰਸਾ ਤੇ ਇਹਨਾਂ ਦੀ ਸਮੁੱਚੀ ਟੀਮ ਕਰ ਰਹੀ ਹੈ। ਔਰ ਪਿਛਲੇ ਦਿਨ ਤੋਂ ਉਹਨਾਂ ਨੇ ਤਕਰੀਬਨ 12 ਦਿਨ ਤੋਂ ਕੁਝ ਨਾ ਖਾਧਾ ਨਾ ਪੀਤਾ, ਸੰਘਰਸ਼ ਇੰਨਾ ਕੁ ਸਿਖਰ ਤੇ ਲੈ ਗਏ ਕਿ ਆਰ-ਪਾਰ ਦੀ ਲੜਾਈ ਤੱਕ ਚਲਿਆ ਗਿਆ। ਦੂਸਰੇ ਪਾਸੇ ਸਰਕਾਰ ਉਹਨੂੰ ਕਦੀ ਕੋਈ ਇਲੈਕਸ਼ਨ ਦਾ ਰੰਗਤ ਦੇ ਰਹੀ ਹੈ ਤੇ ਕਦੇ ਖਾਲਿਸਤਾਨੀਆਂ ਦਾ, ਜੋ ਕਿ ਬਹੁਤ ਮਾੜੀ ਗੱਲ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਆਪਣੀਆਂ ਹੀ ਕਹੀਆਂ ਗੱਲਾਂ ਤੇ ਪੂਰੀ ਉਤਰੇ, ਕਿਸਾਨਾਂ ਦੀ ਗੱਲ ਨੂੰ ਛੱਡੇ। ਦੂਸਰਾ, ਅੱਜ ਇਹਨਾਂ ਕਿਸਾਨ ਭਰਾਵਾਂ ਦੀ ਫਤਿਹਯਾਬੀ ਲਈ, ਚੜ੍ਹਦੀ ਕਲਾ ਵਾਸਤੇ, ਸਿਹਤਯਾਬੀਆਂ ਲਈ ਸਾਡੇ ਸਿੱਖ ਸੰਗਤਾਂ ਨੇ ਸਹਿਯੋਗ ਕੀਤਾ, ਚਾਹੇ ਉਹ ਪਟਿਆਲੇ ਦੇ ਸਨ, ਖਨੌਰੀ ਦੇ ਸਨ, ਸੰਗਰੂਰ ਦੇ ਸਨ, ਚੰਡੀਗੜ੍ਹ ਤੋਂ ਸਨ, ਅੰਮ੍ਰਿਤਸਰ ਸਾਹਿਬ ਤੋਂ, ਵੱਖ-ਵੱਖ ਥਾਵਾਂ ਤੋਂ ਹਰਿਆਣਾ ਪੰਜਾਬ ਦੀਆਂ ਸਿੱਖ ਸੰਗਤਾਂ ਨੇ ਵੱਡੀ ਸ਼ਮੂਲੀਅਤ ਕੀਤੀ, ਉਹਨਾਂ ਨੂੰ ਜੀ ਆਇਆਂ ਆਖਦਾ। ਔਰ ਉਸ ਤੋਂ ਬਾਅਦ ਇੱਥੇ ਸਾਡੇ ਭਾਈ ਕੁਲਵਿੰਦਰ ਸਿੰਘ ਜੀ ਆਗੂ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਔਰ ਨਾਲ ਹੀ ਸਾਡੇ ਵੀਰ ਭਾਈ ਭੋਲਾ ਸਿੰਘ ਹੋਣੀਂ ਸਾਰੇ ਕਲੇਰਾਂ ਤੋਂ, ਕੋਟਲੇ ਤੋਂ, ਮੇਰੇ ਨਾਲ ਦੇ ਪਿੰਡਾਂ ਦੇ ਨੇ, ਜਿਨ੍ਹਾਂ ਨੇ ਪਿਛਲੇ ਲੰਮੇ ਸਮੇਂ ਤੋਂ ਇੱਥੇ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਸੰਭਾਲੀਆਂ ਹੋਈਆਂ, ਘਰ ਦੇ ਕੰਮਕਾਰ ਛੱਡ ਕੇ ਇੱਥੇ ਆ ਕੇ ਬੈਠੇ ਹੋਏ ਆ ਤੇ ਸਰਕਾਰ ਕਹਿ ਰਹੀ ਹੈ ਜੀ ਇਹ ਖਾਲਿਸਤਾਨੀ ਨੇ ਜੀ, ਫਲਾਣੇ ਨੇ ਜੀ, ਇਹ ਸਾਰੇ ਕੰਮਕਾਜ ਛੱਡ ਕੇ ਇੱਥੇ ਬੈਠੇ ਆ। ਤੇ ਚਾਹੀਦਾ ਹੈ ਕਿ ਸਰਕਾਰ ਨੂੰ ਤੁਰੰਤ ਧਿਆਨ ਦੇਣਾ। ਔਰ ਇਹਨਾਂ ਵੀਰਾਂ ਨੇ ਅੱਜ ਇੱਥੇ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਅੱਜ ਵੀ ਕੀਤਾ ਤੇ ਬੜੇ ਸਾਲਾਂ ਬਾਅਦ ਇਹ ਭਰਾ ਅੱਜ ਸਾਨੂੰ ਸਾਡੇ ਮਿਲੇ। ਤੇ ਕਿਸਾਨੀ ਮੋਰਚਾ, ਮੈਂ ਕਹਿੰਦਾ ਵੀ ਜਿੱਥੇ ਸੰਘਰਸ਼ ਆ, ਉੱਥੇ ਇਹ ਵੀ ਆ ਕਿ ਕਈ ਵਰ੍ਹਿਆਂ ਦੇ ਵਿਛੜੇ ਆਣ ਮਿਲਾਵੇ ਰਾਤ, ਉਹ ਵਾਲੀ ਗੱਲ ਆ ਵੀ ਕਈ ਸਾਲਾਂ ਦੇ ਵਿਛੜਿਆਂ ਨੂੰ ਮਿਲਾਉਣ ਦਾ ਵੀ ਇੱਕ ਜ਼ਰੀਆ। ਤੇ ਗੁਰੂ ਕਿਰਪਾ ਕਰੇ, ਇਹਨਾਂ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ। ਲੰਗਰ ਦੌਲਤ ਵੰਡੀਏ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਧਦੋ ਜਾਈਏ। ਸਤਿਗੁਰੂ ਸਿਹਤਯਾਬੀਆਂ, ਆਪਸੀ ਪਿਆਰ ਸੇਵਾਵਾਂ ਸਤਿਗੁਰ ਲੈਂਦੇ ਰਹਿਣ। ਤੇ ਜਦੋਂ ਇਤਫਾਕ ਤੇ ਅਡੋਲਤਾ ਇਕੱਠੀ ਹੋ ਜਾਂਦੀ ਹੈ ਤੇ ਫਿਰ ਮੰਜ਼ਿਲਾਂ ਹਮੇਸ਼ਾ ਸਰ ਹੁੰਦੀਆਂ ਨੇ। ਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ। ਬੜੀ ਖੁਸ਼ੀ ਹੋਈ ਇਹਨਾਂ ਵੀਰਾਂ ਨੂੰ ਮਿਲ ਕੇ। ਅਰਦਾਸ ਕਰਦੇ ਹਾਂ ਕਿ ਹੋਰ ਖੁਸ਼ੀ ਹੋਊ ਜਿਸ ਦਿਨ ਇਹ ਫਤਿਹ ਦੇ ਵਾਜੇ ਵਜਾ ਕੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।